ਚਿੱਟਾ ਲਾਉਂਦੇ ਜੀ।
ਇਹ ਜਦੋਂ ਵਿਆਹ ਕੇ ਆਈ ਸੀ, ਬੜੀ ਸੁੰਦਰ ਸੀ ਕੁੜੀ। ਮੇਰੇ ਗੁਆਂਢ 'ਚ ਵਿਆਹ ਕੇ ਆਈ ਸੀ। ਮੈਂ ਤਾਂ ਉਹਨੂੰ ਦੇਖ ਕੇ ਕੱਲ ਪਛਾਣਿਆ ਨਹੀਂ ਵੀ ਉਹ ਹੈ।
मैं बोलती हूँ तो मारते हैं बस।
जे आपके बाल भी उसने ही काटे हैं?
उसने ही काटे।
नशे की पूर्ति के लिए?
हाँ।
ਲੇਡੀ ਦੀ ਸੁੰਦਰਤਾ ਲੇਡੀ ਦੇ ਬਾਲਾਂ ਨਾਲ ਹੁੰਦੀ ਹੈ, ਤੇ ਉਹੀ ਵੇਚਤੇ ਯਾਰ। ਜਿਹੜੀ ਲੇਡੀ ਆਪਣਾ ਗੁਮਾਨ ਬਾਲਾਂ ਤੇ ਕਰਦੀ ਹੈ ਨਾ, ਉਹ ਬਾਲ ਵੇਚ ਦਿੱਤੇ।
ਕਹਿੰਦੇ ਨੇ ਕਿ ਨਸ਼ੇ ਦੀ ਲਤ ਜੇਕਰ ਕਿਸੇ ਨੂੰ ਲੱਗ ਜਾਵੇ ਤਾਂ ਉਹ ਨਸ਼ੇ ਦੀ ਪੂਰਤੀ ਦੇ ਲਈ ਕੁਝ ਵੀ ਕਰ ਗੁਜ਼ਰਦਾ ਹੈ। ਨਾ ਤਾਂ ਉਸ ਨੂੰ ਰਿਸ਼ਤਿਆਂ ਦੀ ਸਮਝ ਆਉਂਦੀ ਹੈ ਤੇ ਨਾਲ ਹੀ ਨਾਲ ਇਨਸਾਨੀਅਤ ਵੀ ਕੋਸਾਂ ਦੂਰ ਭੱਜ ਜਾਂਦੀ ਹੈ। ਅਜਿਹਾ ਹੀ ਇੱਕ ਰੂਹ ਕੰਬਾਊ ਮਾਮਲਾ ਪੰਜਾਬ ਤੋਂ ਸਾਹਮਣੇ ਆਇਆ, ਜਿਸ ਨੇ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਕੇ ਰੱਖ ਦਿੱਤਾ ਹੈ, ਜਿੱਥੇ ਕਿ ਇੱਕ ਘਰਵਾਲੇ ਦੇ ਵੱਲੋਂ ਆਪਣੇ ਨਸ਼ੇ ਦੀ ਪੂਰਤੀ ਦੇ ਲਈ ਆਪਣੀ ਘਰਵਾਲੀ ਦੇ ਨਾਲ ਵੱਡਾ ਕਾਂਡ ਕਰ ਦਿੱਤਾ ਗਿਆ। ਹੱਦ ਤਾਂ ਉਸ ਵੇਲੇ ਹੋ ਗਈ ਜਦੋਂ ਨਸ਼ੇੜੀ ਘਰਵਾਲੇ ਨੇ ਆਪਣੇ ਹੀ ਬੱਚਿਆਂ ਨੂੰ ਘਰੋਂ ਕੱਢ ਦਿੱਤਾ। ਅੱਖਾਂ ਦੀ ਮਾਰੀ ਹੋਈ ਉਹ ਘਰਵਾਲੀ ਆਪਣੇ ਦੋਨੋਂ ਟੋਟਰੂ ਲੈ ਕੇ ਟਿੱਬਿਆਂ ਤੇ ਪੱਲੀ ਵਿਛਾ ਕੇ ਬੈਠੀ ਹੈ। ਇਹ ਉਹੀ ਘਰਵਾਲੀ ਹੈ ਜਿਸ ਦੇ ਪਤੀ ਨੇ ਆਪਣੀ ਹੀ ਘਰਵਾਲੀ ਦੇ ਉੱਪਰ ਕਹਿਰ ਢਾ ਦਿੱਤਾ ਹੈ ਤੇ ਨਸ਼ੇ ਦੀ ਪੂਰਤੀ ਦੇ ਲਈ ਆਪਣੀ ਹੀ ਪਤਨੀ ਦੇ ਵਾਲ ਵੱਢ ਕੇ ਵੇਚ ਦਿੱਤੇ ਗਏ ਨੇ।
हालात तो मैं घर पे लड़ाई कलेश माड़ा मोटा, उसी से बद बन गए। डैडी गुजर गए, उसके पीछे ये लड़ाई करने लग गए, तो पेके भी कहाँ तक रहूंगी? पेके मेरे आगे बेड़ी आगे।
घर वाला क्या करता है आपका?
पता नहीं जी क्या करते, मैंने आपको नहीं पता, मैंने नहीं दसते कभी भी।
नहीं, क्या करता है? कोई नशा वगैरह करता है?
ਚਿੱਟਾ ਲਾਉਂਦੇ ਜੀ।
अच्छा, चिट्टे कारण हुआ है जी?
मैं बोलती हूँ तो मारते हैं बस।
नहीं, चिट्टे कारण हुआ है जी?
हाँ जी, हाँ जी, बिल्कुल।
आपको दर दर की ठोकरें जो खानी पड़ी हैं, चिट्टे कारण?
हाँ जी। हाँ जी, हाँ जी।
आपका घर वाला चिट्टा लगाता है?
हाँ जी, चिट्टा लगा।
जे आपके बाल भी उसने ही काटे हैं?
उसने ही काटे।
नशे की पूर्ति के लिए?
हाँ।
अच्छा, कितने टाइम से आप इस तरह बैठे हो?
मैं यहाँ 10, 15, 20 दिन हो गए यहाँ पे बैठे को। पहले हाँ जी, काम थोड़ा बहुत लोगों के कुछ कपड़े धो दिए, कहीं भांडे मांज दिए, या जो को खिला लिया या किसी का काम काज कर दिया, यहीं पे बैठे रहती हूँ।
बस बाहर ही रहते हो? प्रशासन से क्या अपील करना चाहते हो?
बस यही कि मेरे को इनको बच्चों को छत दिवाए और राशन पानी की मदद करे।
ਉਧਰ ਲੋਕ ਵੀ ਇਸ ਕਾਂਡ ਨੂੰ ਦੇਖ ਕੇ ਹੈਰਾਨ ਨੇ ਤੇ ਗੁਆਂਢੀ ਵੀ ਸੁੰਨ ਹੋ ਗਏ ਨੇ ਕਿ ਆਖਿਰ ਇਸ 'ਚ ਇਹਨਾਂ ਬੱਚਿਆਂ ਦਾ ਕੀ ਕਸੂਰ ਹੈ ਜਿਨ੍ਹਾਂ ਨੂੰ ਘਰੋਂ ਬਾਹਰ ਕੱਢਿਆ ਗਿਆ।
ਨਸ਼ੇ ਦੇ ਵਿਰੁੱਧ ਬੋਰਡ ਲਾ ਰਹੇ ਆ, ਪਰ ਆਹ ਜਿਹੜਾ ਘਨੌਲਾ ਸੱਚ ਹੈ, ਜਿਹੜੇ ਦੋ ਜਵਾਕ ਹੈ ਥੱਲੇ ਸੜਕ ਤੇ ਬੈਠੇ ਆ, ਇਹ ਨਸ਼ੇ ਦੀ ਪੂਰਤੀ ਉਹਦੀ ਨਹੀਂ ਹੋਈ ਤਾਂ ਇਹਦੇ ਬਾਲ ਕੱਟਤੇ। ਬਾਲ ਕੱਟ ਕੇ ਜਿਹੜੇ ਵੇਚੇ ਗਏ, ਮਾੜੀ ਗੱਲ ਹੈ, ਪੰਜਾਬ ਦੀ ਪਹਿਲੀ ਘਟਨਾ ਹੈ।
ਜਿਵੇਂ ਲੁੱਟਾਂ ਖੋਹਾਂ ਰਾਸਤੇ 'ਚ ਹੁੰਦੀਆਂ, ਇਹ ਤਾਂ ਉਹ ਗੱਲ ਬਣ ਗਈ ਵੀ ਬਾਲ ਵੀ ਕੱਟ ਕੇ ਲੈ ਜਾਇਆ ਕਰਨਗੇ। ਮੇਰਾ ਕਹਿਣ ਦਾ ਮਤਲਬ ਇੰਨਾ ਹੈ ਵੀ ਇਸ ਪਰਿਵਾਰ ਦੀ ਜਿਹੜੀ ਹੈ, ਜਿੰਨੀ ਸਾਡੇ ਤੋਂ ਹੋਈ ਹੈ, ਉਹ ਤਾਂ ਅਸੀਂ ਮਦਦ ਕਰਾਂਗੇ ਤੇ ਕਰੀ ਵੀ ਜਾਂਦਾ ਮੈਂ ਤੇ, ਪਰ ਚਾਹੀਦਾ ਸਰਕਾਰ ਨੂੰ ਵੀ ਇਹ ਬੱਚਿਆਂ ਦਾ ਕੋਈ ਭਵਿੱਖ ਦੇਖੇ, ਉਹ ਬੰਦੇ ਨੂੰ ਫੜ ਕੇ ਉਹਨੂੰ ਕਿਤੇ ਉਹਨੂੰ ਨਸੀਹਤ ਦੇਵੇ ਤਾਂ ਜੋ ਅੱਗੇ ਤੋਂ ਇਹੋ ਜਿਹਾ ਕੋਈ ਕੰਮ ਨਾ ਕਰ ਸਕੇ।
ਕੀ ਲੱਗਦਾ ਨਸ਼ੇੜੀਆਂ ਨੂੰ ਜੇਲ੍ਹਾਂ 'ਚ ਡੱਕਣਾ ਚਾਹੀਦਾ?
ਨਹੀਂ, ਡੱਕੀ ਤਾਂ ਜਾਂਦੇ ਆ, ਪਰ ਉਹ ਕਿੰਨੇ ਕੁ ਜੇਲ੍ਹਾਂ ਵੀ ਕਿੰਨੀਆਂ ਕੁ ਭਰ ਜਾਣਗੀਆਂ। ਸਾਡੇ ਲੋਕਾਂ ਨੂੰ ਵੀ ਜਾਗਣਾ ਪੈਣਾ, ਲੋਕ ਜਾਗਣਗੇ, ਲੋਕ ਸਮਝਾਣਗੇ। ਲੋਕ ਡਰਦੇ ਆਂਦੇ ਨਹੀਂ ਕਿਉਂਕਿ ਰਾਤ ਬਰਾਤੇ ਸਿਰ ਪਾੜ ਦਿੰਦੇ ਜੇ ਕੋਈ ਬੋਲਦਾ ਤਾਂ। ਉਹ ਇਸ ਕਰਕੇ ਜਿਹੜੇ ਹਾਲਾਤ ਹੈ, ਸਾਡੇ ਪਰਿਵਾਰਾਂ ਨੂੰ ਖੁਦ ਆ ਕੇ ਅੱਗੇ ਲੜਨੇ ਪੈਣੇ। ਹੁਣ ਇਹਦੇ ਮਗਰ ਕੋਈ ਨਹੀਂ। ਇਹ ਜਦੋਂ ਵਿਆਹ ਕੇ ਆਈ ਸੀ, ਬੜੀ ਸੁੰਦਰ ਸੀ ਕੁੜੀ, ਮੇਰੇ ਗੁਆਂਢ 'ਚ ਵਿਆਹ ਕੇ ਆਈ ਸੀ। ਮੈਂ ਤਾਂ ਉਹਨੂੰ ਦੇਖ ਕੇ ਕੱਲ ਪਛਾਣਿਆ ਨਹੀਂ ਵੀ ਉਹ ਹੈ।
ਵਿਜੇ ਜੀ, ਇਹ ਇਨਸੀਡੈਂਟ ਹੈ ਜਿਹੜਾ ਦੇਖੋ, ਬਾਲ ਕੱਟ ਕੇ ਵੇਚ ਦਿੱਤੇ ਗਏ ਨਸ਼ੇ ਦੀ ਪੂਰਤੀ ਲਈ।
ਮੈਂ ਉਹੀ ਕਹਿ ਰਿਹਾ ਵੀ ਇਹਦੇ ਉੱਤੇ ਕੀ ਰਹਿ ਗਿਆ ਫਿਰ? ਲੇਡੀ ਦੀ ਸੁੰਦਰਤਾ ਲੇਡੀ ਦੇ ਬਾਲਾਂ ਨਾਲ ਹੁੰਦੀ ਹੈ ਤੇ ਉਹੀ ਵੇਚਤੇ ਯਾਰ। ਜਿਹੜੀ ਲੇਡੀ ਆਪਣਾ ਗੁਮਾਨ ਬਾਲਾਂ ਤੇ ਕਰਦੀ ਹੈ ਨਾ, ਉਹ ਬਾਲ ਵੇਚ ਦਿੱਤੇ।
ਉਧਰ ਪਤੀ ਦੇ ਇਸ ਸ਼ਰਮਨਾਕ ਕਾਂਡ ਤੋਂ ਬਾਅਦ police ਅਤੇ ਸਮਾਜ ਸੇਵੀ ਸੰਸਥਾਵਾਂ ਮੌਕੇ ਤੇ ਪਹੁੰਚੀਆਂ ਨੇ।
ਦੇਖੋ ਜੀ, ਅੱਜ ਇਹ ਤਾਂ ਸਾਨੂੰ ਤਾਂ ਇੱਕ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਇੱਕ ਲੇਡੀਜ਼ ਇੱਥੇ ਬੈਠੀ ਹੈਗੀ। ਉਹ ਮੈਂ ਮੌਕੇ ਤੇ ਆਇਆ ਜੀ, ਇਹ ਤੋਂ ਪੁੱਛਗਿੱਛ ਕੀਤੀ ਹੈ। ਇਹਨੇ ਦੱਸਿਆ ਵੀ 15 ਕੁ ਦਿਨ ਪਹਿਲਾਂ ਦੀ ਗੱਲ ਹੈ ਕਿ ਮੇਰੇ ਘਰ ਵਾਲੇ ਨੇ ਮੇਰੇ ਕੁੱਟਮਾਰ ਕੀਤੀ ਹੈਗੀ। ਉਹ ਘਰ ਵਾਲਾ ਇਹਨੇ ਕੱਲ ਹੈਪੀ ਦੱਸਦੀ ਉਹਦਾ ਨਾਂ, ਉਹਨੂੰ ਅਸੀਂ ਲੱਭਦੇ ਹਾਂ ਕਿੱਥੇ ਹੈ, ਇਹਨੂੰ ਪਤਾ ਕਰਦੇ ਹਾਂ ਤੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ ਉਹਦੇ ਤੇ ਅਸੀਂ।
ਪਰ ਇਹ ਦੱਸਦੀ ਹੈ ਕਿ ਵੀ ਦੋਨੇ ਭਰਾ ਦੋਨੇ ਨਸ਼ੇ ਕਰਦੇ ਨੇ ਤੇ ਦੋਨਾਂ ਨੇ ਸਮਾਨ ਸੱਪਾ ਜਿਹੜਾ ਸਾਰਾ ਵੇਚਤਾ, ਮੇਰੇ ਨਾਲ ਕੁੱਟਮਾਰ ਕਰਕੇ ਮੈਨੂੰ ਇੱਥੇ ਬਚਾਇਆ।
ਤੇ ਮੈਨੂੰ ਕੁੱਟਮਾਰ ਬਾਰੇ ਇਹਨੇ ਜ਼ਰੂਰ ਦੱਸਿਆ ਵੀ ਮੇਰੀ ਕੁੱਟਮਾਰ ਕੀਤੀ ਹੈ ਇੱਥੇ, ਮਤਲਬ ਥੱਲੇ ਜ਼ਮੀਨ ਤੇ ਬੈਠੀ ਸੀ ਇਹ। ਚਲੋ ਇਹਦੇ ਲਈ ਬਿਆਨ ਲਿਖ ਕੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ।
ਜਿਹੜਾ ਸਮਾਨ ਜਿਹਨੂੰ ਵੇਚਿਆ, ਉਹ ਵੀ ਕਰੋਗੇ?
ਉਹ ਪੁੱਛ ਪੜਤਾਲ ਕਰਦੇ ਆ ਜੀ, ਵੇਚਿਆ ਨਹੀਂ ਵੇਚਿਆ, ਇਹ ਤਾਂ ਅਗਲੀ ਮਤਲਬ ਤਫਤੀਸ਼ ਦਾ ਹਿੱਸਾ ਹੈਗਾ ਕਿਹਨੂੰ ਉਹ ਪਤਾ ਕਰਦਾ ਮੈਂ।
ਹਾਂ, ਜਿਸ ਤਰ੍ਹਾਂ ਉਹ ਕਹਿੰਦੀ ਆ ਵੀ ਮੇਰੇ ਵਾਲ ਵੀ ਵੇਚਤੇ ਕੱਟ ਕੇ।
ਉਹ ਵੀ ਪੜਤਾਲ ਕਰਦੇ ਆ ਜੀ ਆਪਾਂ, ਕਿਹਨੂੰ ਵੇਚਿਆ, ਕਿਵੇਂ ਵੇਚਿਆ, ਕਦੋਂ ਕੱਟੇ, ਕਿੱਥੇ ਆ।
ਹੁਣ ਇਹਨੂੰ ਕਿੱਥੇ ਭੇਜਿਆ ਜਾਊਗਾ ਜੀ, ਮਤਲਬ ਜੀ?
ਇਹਨੂੰ ਫਿਲਹਾਲ ਤਾਂ ਅਸੀਂ ਇਹਦਾ ਬਿਆਨ ਲਿਖਦੇ ਹਾਂ, ਕਾਰਵਾਈ ਕਰਦੇ ਹਾਂ। ਉਸ ਤੋਂ ਬਾਅਦ ਅਗਲਾ ਕੋਈ ਕਿਸੇ ਐਨਜੀਓ ਨਾਲ, ਸੰਸਥਾ ਨਾਲ, ਕਿਸੇ ਨਾਲ ਕਰਾਂਗੇ ਰਾਬਤਾ ਜਾਂ ਜਿਵੇਂ ਹੋ ਸਕਦਾ ਉਹ ਕਰਾਂਗੇ।
ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਕਦੋਂ ਤੱਕ police ਮੁਲਜ਼ਮ ਪਤੀ ਨੂੰ ਗ੍ਰਿਫਤਾਰ ਕਰਦੀ ਹੈ। ਦੱਸਦੀ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਇਹ ਮਾਮਲਾ ਪੰਜਾਬ ਦੇ ਜ਼ਿਲ੍ਹਾ bathinda ਤੋਂ ਸਾਹਮਣੇ ਆਇਆ ਹੈ। jagbani ਟੀਵੀ ਦੇ ਲਈ bathinda ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।